All to news channel ਦੇ ਵਿੱਚ ਤੁਹਾਡਾ ਸਵਾਗਤ। Dera baba nanak ਦੀ ਪਵਿੱਤਰ ਧਰਤੀ, ਜਿਸ ਨੂੰ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ, ਇੱਥੋਂ ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨਾਂ ਲਈ ਲਗਾਤਾਰ ਸੰਗਤਾਂ ਜਾਂਦੀਆਂ ਰਹਿੰਦੀਆਂ ਨੇ ਤੇ ਉੱਥੇ ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਗੁਰਦੁਆਰੇ ਦੇ ਦਰਸ਼ਨ ਕਰਕੇ ਵਾਪਸ ਆਉਂਦੀਆਂ ਨੇ। ਅੱਜ ਅਸੀਂ ਗੱਲ ਕਰਾਂਗੇ ਕਿ ਇਹਨਾਂ ਸੰਗਤਾਂ ਨੂੰ ਕਿੰਨੀ ਕੁ ਸਹੂਲਤ ਮਿਲ ਰਹੀ ਹੈ, ਕਿੰਨਾ ਕੁ ਪਿਆਰ ਪਾਕਿਸਤਾਨ ਅਤੇ ਇੰਡੀਆ ਦੇ ਬਾਰਡਰ ਤੋਂ ਮਿਲ ਰਿਹਾ ਹੈ ਤੇ ਨਾਲ ਹੀ ਅਸੀਂ ਗੱਲ ਕਰਾਂਗੇ ਕਿ ਇਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਆ ਰਹੀਆਂ ਨੇ। ਆਓ ਦੇਖਦੇ ਹਾਂ ਕੈਮਰਾਮੈਨ ਕ੍ਰਿਸ਼ਨ ਗੋਪਾਲ ਦੇ ਨਾਲ ਜਤਿੰਦਰ ਕੁਮਾਰ ਸੋਨੂ ਦੀ ਇੱਕ ਰਿਪੋਰਟ।
ਸੀ ਹੁਸ਼ਿਆਰਪੁਰ ਸ਼ਹਿਰ।
ਅੱਜ ਤੁਸੀਂ ਕਰਤਾਰਪੁਰ ਕੋਰੀਡੋਰ ਤੇ ਗਏ ਸੀ ਦਰਸ਼ਨ ਕਰਨ ਵਾਸਤੇ, ਤੁਹਾਡੇ ਨਾਲ ਕਿੱਦਾਂ ਦਾ ਆਓ ਭਗਤ ਕੀਤਾ ਗਿਆ,
ਹਾਂਜੀ ਹਾਂਜੀ। ਉਹਨਾਂ ਦਾ ਆਓ ਭਗਤ ਬੜਾ ਵਧੀਆ ਸੀ ਜੀ, ਹੈ ਨਾ ਜੀ।
ਕੀ ਮਹਿਸੂਸ ਕੀਤਾ ਤੁਸੀਂ ਉੱਧਰ ਜਾ ਕੇ?
ਅਸੀਂ ਬੜਾ ਖੁਸ਼ੀ ਮਹਿਸੂਸ ਹੋਈ ਵੀ ਮਤਲਬ ਆਪਣਾ ਜਿਹੜਾ ਪੁਰਾਣਾ ਪੰਜਾਬ ਸੀਗਾ ਉਹਨੂੰ ਦੇਖ ਕੇ ਆਏ ਹਾਂ। ਉੱਥੇ ਉਹਨਾਂ ਦੀ ਜਿਹੜੀ ਆਓ ਭਗਤ ਸੀ ਬੜੀ ਵਧੀਆ ਸੀਗੀ। ਉਹਨਾਂ ਦੀ ਰੇਂਜਰਾਂ ਦੀ ਬੋਲਚਾਲ, ਜਿਹੜੇ ਉਹਨਾਂ ਦੇ ਵਰਕਰ ਸੀ ਉਹਨਾਂ ਦੀ ਬੋਲਚਾਲ। ਇੱਕ ਗੱਲ ਜ਼ਰੂਰ ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਸਾਡੀ ਨੂੰ ਕਿ ਜਿਹੜੀ ਇੱਥੇ ਪਾਸਪੋਰਟ ਦੀ ਸ਼ਰਤ ਰੱਖੀ ਹੋਈ ਹੈ, ਇੱਕ ਤਾਂ ਉਹ ਖਤਮ ਖਤਮ ਕੀਤੀ ਜਾਵੇ, ਇੱਕ ਜਿਹੜੀ ਫੀਸ ਆ ਵੀਹ ਡਾਲਰ ਉਹ ਨਾ ਰੱਖੀ ਜਾਵੇ, ਕਿਉਂਕਿ ਜਿਹੜੀ ਉੱਧਰਲੀ ਸਰਕਾਰ ਆ ਉਹਨੇ ਸਿਰਫ ਇੱਕ I D proof ਦੇ ਉੱਪਰ ਅਤੇ ਉਹ ਕੁਛ ਹੀ ਪੈਸੇ ਲੈਂਦੇ ਆ ਪਾਕਿਸਤਾਨ ਕਰੰਸੀ ਅਤੇ ਉਹਨਾਂ ਨੂੰ ਐਂਟਰੀ ਦਿੱਤੀ ਦਿੱਤੀ ਜਾਂਦੀ ਹੈ। ਕੋਈ ਵਗੈਰਾ ਮਤਲਬ ਪੁਲਿਸ ਵੈਰੀਫਿਕੇਸ਼ਨ ਨਹੀਂ ਉਹ ਕੋਈ ਨਹੀਂ, ਉਹ I D ਨੂੰ ਚੈੱਕ ਕਰਦੇ ਆ ਅਤੇ ਬਸ ਉਹਨਾਂ ਨੂੰ ਐਂਟਰੀ ਦੇ ਦਿੰਦੇ ਆ।
ਉਹ ਤਾਂ ਪਾਕਿਸਤਾਨ ਦੀ ਹੋ ਗਈ ਨਾ, ਮਤਲਬ ਕਿ ਪਾਕਿਸਤਾਨ ਦੀ ਸੰਗਤ ਵਾਸਤੇ ਕਿ ਨਾ ਕਿ ਇੰਡੀਅਨ ਸੰਗਤ ਵਾਸਤੇ ਹੈ।
ਹਾਂਜੀ ਹਾਂਜੀ ਹਾਂਜੀ।
ਇੰਡੀਅਨ ਸੰਗਤ ਵਾਸਤੇ ਆਪਾਂ ਗੱਲ ਕਰ ਰਹੇ ਹਾਂ ਜੀ।
ਇੰਡੀਅਨ ਸੰਸਦ ਵਾਸਤੇ
ਆਪਣੀ ਜਿਹੜੀ ਸੰਗਤ ਆ, ਸਾਡੀ ਸਰਕਾਰ ਨੂੰ ਚਾਹੀਦਾ ਆ, ਸੈਂਟਰ ਗੌਰਮੈਂਟ ਨੂੰ ਵੀ ਚਾਹੀਦਾ ਵੀ ਜਿਹੜੀਆਂ ਵੀ ਇੱਥੇ ਜ਼ਿਆਦਾ ਪਾਬੰਦੀਆਂ ਲਾਈਆਂ ਆ, ਜਿੱਦਾਂ ਪੁਲਿਸ ਵੈਰੀਫਿਕੇਸ਼ਨ ਹੋ ਗਈ ਆ, ਜਾਂ ਜਿਹੜੀਆਂ ਸੰਗਤਾਂ ਜਿਨ੍ਹਾਂ ਕੋਲ ਪਾਸਪੋਰਟ ਹੀ ਹੈ ਨਹੀਂ ਉਹ, ਜਾਂ ਕਈਆਂ ਕੋਲ I D proof ਪੂਰੇ ਨਹੀਂ ਉਹ, ਪਰ ਸਿਰਫ ਇੱਕ ਸਿੰਗਲ I D ਦੇ ਉੱਪਰ ਹੀ ਐਂਟਰੀ ਚਾਹੀਦੀ ਆ ਕੋਰੀਡੋਰ ਤੋਂ।
ਪਾਸਪੋਰਟ ਦੀ ਜਿਹੜੀ ਸ਼ਰਤ ਆ ਉਹ ਖਤਮ ਕਰਨੀ।
ਪਾਸਪੋਰਟ ਦੀ ਸ਼ਰਤ ਆ ਉਹ ਬਹੁਤੀ ਲਾਜ਼ਮੀ ਨਾ ਕੀਤੀ ਜਾਵੇ,
ਫੀਸ ਘਟਾਈ ਜਾਵੇ।
ਫੀਸ ਘਟਾਈ ਜਾਵੇ ਜਿਹੜੀ ਵੀਹ ਡਾਲਰ ਆ, ਜਿੱਦਾਂ ਆਮ ਇੰਡੀਅਨ ਕਰੰਸੀ ਆ, ਜਿੰਨੀ ਵੀ ਉਹ ਸਰਕਾਰ ਫਿਕਸ ਕਰੇ ਉਹੀ ਆ, ਕਿਉਂਕਿ ਵੀਹ ਡਾਲਰ ਚੇਂਜ ਕਰਾਉਣ ਨੂੰ ਵੀ ਲੋਕਾਂ ਨੂੰ ਟੈਕਸ ਦੇਣਾ ਪੈਂਦਾ।
ਪਾਕਿਸਤਾਨ ਜਾ ਕੇ ਆਏ, ਬਹੁਤ ਸੋਹਣਾ ਲੱਗਾ ਸਾਨੂੰ, ਬਹੁਤ ਵਧੀਆ ਇਹ ਮਹਿਸੂਸ ਹੋਇਆ ਵੀ ਜਿੱਦਾਂ ਆਪਣੇ ਪੰਜਾਬ 'ਚ ਹੀ ਗਏ ਹੋਏ ਹਾਂ ਅਸੀਂ ਉੱਥੇ। ਸਿਰਫ ਆਹ ਵੀਹ ਡਾਲਰ ਜਿਹੜੀ ਕੀਮਤ ਆ, ਇਹ ਵੀ ਖਤਮ ਥੋੜ੍ਹੀ ਕੀਤੀ ਘੱਟ ਗਿਣੀ ਚਾਹੀਦੀ ਆ। ਜਿਹੜਾ ਆਪਣਾ ਪਾਸਪੋਰਟ ਦਾ ਆ, ਇਹ ਵੀ ਖਤਮ ਕਰਨਾ ਚਾਹੀਦਾ। ਇੱਕ I D 'ਚ ਆਧਾਰ ਕਾਰਡ 'ਤੇ ਜਾਣਾ ਚਾਹੀਦਾ ਬਸ, ਇਹ ਗੌਰਮੈਂਟ ਨੂੰ ਕਰਦੇ ਆ।
ਤੁਹਾਨੂੰ ਜਦੋਂ ਇੱਧਰ ਤੁਸੀਂ ਗਏ ਤੁਹਾਨੂੰ ਕੋਈ ਮੁਸ਼ਕਲ ਤਾਂ ਨਹੀਂ ਆਈ?
ਨਹੀਂ, ਕੋਈ ਮੁਸ਼ਕਲ ਨਹੀਂ ਆਈ।
ਹੋਰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਸ ਸੰਦੇਸ਼ ਗੌਰਮੈਂਟ ਨੂੰ ਇਹੀ ਹੈ, ਪਾਸਪੋਰਟ ਦਾ ਕੰਮ ਖਤਮ ਕਰਨਾ ਜਾਵੇ ਅਤੇ ਜਿਹੜਾ ਆਧਾਰ ਕਾਰਡ ਆ ਉਹ 'ਤੇ ਜਾਣਾ ਚਾਹੀਦਾ ਉੱਧਰ, ਐਂਟਰੀ ਜਿਹੜੀ ਹੈ।
ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਕੇ ਉੱਥੋਂ ਕੀ ਲੈ ਕੇ ਆਏ ਹੋ ਤੁਸੀਂ ਅੱਜ?
ਅਸੀਂ ਲੇਡੀ ਵਾਸਤੇ ਸੂਟ ਲੈ ਕੇ ਆਏ ਹਾਂ, ਜੁੱਤੀਆਂ ਲੈ ਕੇ ਆਏ ਹਾਂ, ਹੋਰ ਨਿਸ਼ਾਨੀਆਂ ਲੈ ਕੇ ਆਏ ਹਾਂ ਬੱਚਿਆਂ ਵਾਸਤੇ।
ਇਸ ਉੱਥੋਂ ਜੋ ਵੀ ਨਿਸ਼ਾਨੀਆਂ ਸਾਨੂੰ ਚੰਗੀਆਂ ਲੱਗੀਆਂ, ਅਸੀਂ ਖਰੀਦ ਕੇ ਲਿਆਏ ਹਾਂ।
ਅੱਛਾ, ਕਿੰਨਾ ਕੁ ਫਰਕ ਹੈ ਇੱਧਰ ਦਾ ਤੇ ਉੱਧਰ ਦਾ ਜੀ?
ਇੱਧਰ ਦਾ ਉੱਧਰ ਕ- ਕੱਪੜੇ ਦਾ ਕਾਫੀ ਸਸਤਾ ਆ ਇੱਧਰ ਨਾਲੋਂ, ਕਿਉਂ ਇੱਧਰ ਜਿਹੜੇ ਉਹ ਆਪਣੇ ਹਜ਼ਾਰ ਬਾਰਾਂ ਸੌ ਦਾ ਸੂਟ ਆ, ਉੱਧਰ ਉਹ ਛੇ ਸੱਤ ਸੌ ਦਾ ਇੰਡੀਅਨ ਕਰੰਸੀ ਦਾ ਮਿਲ ਜਾਂਦਾ, ਯਾਨੀ ਉਹਨਾਂ ਦੇ ਡਬਲ ਹੋ ਜਾਂਦੇ ਆ। ਉਹ ਜਿੱਦਾਂ ਛੇ ਸੱਤ ਸੌ ਦਾ ਤੇਰ੍ਹਾਂ ਤੇਰ੍ਹਾਂ ਚੌਦਾਂ ਸੌ ਰੁਪਈਆ ਉਹਨਾਂ ਦਾ ਬਣਦਾ।
ਉਹਨਾਂ ਦਾ ਜਿਹੜਾ ਫੇਮਸ ਬ੍ਰਾਂਡ ਹੈ ਬੋਸਕੀ, ਉਹ ਜ਼ਰੂਰ
ਉਹਨਾਂ ਦਾ ਫੇਮਸ ਬ੍ਰਾਂਡ ਹੈਗਾ ਬੋਸਕੀ, ਉਹਦਾ ਕੁੜਤਾ ਪਜਾਮੇ ਖਰੀਦ ਕੇ ਲਿਆਏ ਹਾਂ।
ਕੁੜਤਾ ਪਜਾਮਾ ਪਜਾਮਾ ਹੈ ਨਾ, ਉਹ ਲੈ ਕੇ ਆਏ।
ਹਾਂਜੀ, ਇੱਦਾਂ ਥੋੜ੍ਹੇ ਥੋੜ੍ਹੇ ਨਿਸ਼ਾਨੀਆਂ ਲੈ ਕੇ ਆਏ ਹਾਂ।
ਬਾਹਰ ਨਾ ਗੱਡੀ ਰਹਿਣ ਦੇ।
ਪਾਕਿਸਤਾਨ ਦਾ ਆਪਣਾ ਮਤਲਬ ਪੰਜ ਹਜ਼ਾਰ
ਬਸ ਠੀਕ ਹੈ, ਇੱਧਰ ਰਹਿੰਦੇ।
ਉੱਦਾਂ ਭਾਜੀ ਜਿੱਦਾਂ ਹੈ ਨਾ, ਉੱਥੇ ਜਿਹੜੀਆਂ ਉਹਨਾਂ ਨੇ ਉਹਨਾਂ ਨੇ ਸ਼ਾਪ ਲਾਈਆਂ ਆ, ਉਹ ਜਿੱਦਾਂ ਜਿਹੜੇ ਕਿਰਾਇਆ ਜ਼ਿਆਦਾ ਦਿੰਦੇ ਆ ਜਾਂ ਟੈਕਸ ਭਰਦੇ, ਉਹਨਾਂ ਨੂੰ ਉਹਨਾਂ ਨੂੰ ਲਾਈਆਂ ਹੋਈਆਂ ਮੰਨ ਲਓ।
ਉਹ ਮਿਲਦਾ ਹੀ ਨਹੀਂ। ਉਹ ਰੇਸ਼ਮ ਦੇ ਕੀੜੇ ਦਾ ਬਣਦਾ ਨਾ।
ਲੱਖ ਲੱਖ ਰੁਪਏ ਦੁਕਾਨ ਦਾ ਕਿਰਾਇਆ ਉਹਨਾਂ ਦਾ।